ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤਰੀਕ ਆ 26/8/25। ਤੇ ਮਾਹੌਲ ਤੇ ਖਰਾਬ ਹੀ ਐਰਕੀਆਂ। ਚਲਾ ਜਲੀ ਜਾਣਾ। ਇਹ ਆ ਜੀ ਸਾਡੇ ਪਿੰਡ ਦਾ ਹਾਲ, ਗੁਰਦਾਸਪੁਰ ਜ਼ਿਲ੍ਹੇ ਦਾ ਪਿੰਡ। ਇਹ ਪਾਣੀ ਜਿਹੜਾ ਚੱਲਦਾ ਪਿਆ ਰਾਵੀ ਨਦੀ ਦਾ ਗੁਰਦਾਸਪੁਰ ਜ਼ਿਲ੍ਹੇ 'ਚ, ਤੇ 2 ਦਿਨ ਤੋਂ ਲਗਾਤਾਰ ਮੀਂਹ ਪੈਂਦਾ ਪਿਆ। ਦੇਖਦੇ ਆ, ਵੀਡੀਓ 'ਚ ਬਣੇ ਰਹੋ, ਕਿੱਥੋਂ ਕਿੰਨਾ ਕੁ ਪਾਣੀ ਚੱਲਦਾ ਪਿਆ ਆ ਪੂਰੇ ਰੋਡ ਤੇ। ਇਹਦੇ 'ਚ ਮੈਂ ਘਰੋਂ ਨਿਕਲੇ, ਘਰੋਂ ਨਿਕਲਦੇ ਸਾਰ ਹੀ ਪਾਣੀ ਬਾਹਰ ਵਗਦਾ ਪਿਆ ਹੈ ਨੀ। ਤੇ ਮੀਂਹ ਵੀ ਪੈਂਦਾ ਪਿਆ ਹੁਣ। ਮੈਂ ਜਾਂਦਾ ਪਿਆ ਆਪਣੀ ਦੁਕਾਨ ਤੇ। ਕੰਮ ਕੁੰਮ ਤੇ ਕੀ ਕਰਨਾ ਇਹੋ ਜਿਹੇ ਵਿੱਚ ਦੁਕਾਨ ਤੇ ਜਾ ਕੇ, ਪਰ ਮੈਂ ਕਿਹਾ ਚਲੋ ਮਾਹੌਲ ਵੇਖੀਏ ਜਾ ਕੇ ਉੱਥੇ ਵੀ, ਕਿਤੇ ਦੁਕਾਨ ਦੇ ਅੰਦਰ ਨਾ ਪਾਣੀ ਆਂਦਾ, ਦੁਕਾਨ ਦੇ ਅੰਦਰ ਹੀ ਨਾ ਕਿਤੇ ਪਾਣੀ ਆਗਦਾ ਹੋਏ, ਕਿਉਂਕਿ ਦੁਕਾਨਾਂ ਜਿਹੜੀਆਂ ਸਾਡੀਆਂ ਨੀਵੀਆਂ ਆ ਰੋਡ ਤੋਂ, ਪਾਣੀ ਪਾਣੀ ਸਾਰੇ ਰੋਡ ਤੋਂ ਦੁਕਾਨਾਂ ਨੀਵੀਆਂ, ਤੇ ਮੈਂ ਕਿਹਾ ਕਿਤੇ ਪਾਣੀ ਜਿਹੜਾ ਦੁਕਾਨ ਦੇ ਅੰਦਰ ਨਾ ਆਗਦਾ ਹੋਏ। ਦੇਖਦੇ ਹਾਂ ਜਾ ਕੇ ਕੀ ਬਣੇ ਦਾ ਉੱਥੇ। ਨਿਕਲਦੇ ਸਾਰ ਘਰੋਂ ਤੇ ਪਾਣੀ ਮਿਲ ਗਿਆ ਕਾਫੀ। ਸਾਡੇ ਜਿਹੜੇ ਪਿੰਡ ਆ, ਇਹ ਦਰਿਆ ਤੋਂ ਦੂਰ ਆ, ਹਟਵੇਂ ਆ, ਯਾਨੀ ਕਿ ਕੋਈ 7-8 ਕਿਲੋਮੀਟਰ ਲਾ ਲਓ ਸਾਈਡ ਤੇ ਆ। ਜਿਹੜੇ ਲਾਗੇ ਵਾਲੇ ਪਿੰਡ ਆ, ਉੱਥੇ ਤੇ High alert ਹੋ ਗਿਆ ਦਾ ਜਾੜੀ ਵੀ, ਕਿਉਂਕਿ ਉੱਥੇ ਪਾਣੀ ਉਹ ਜਿਹੜਾ ਬੰਨ੍ਹ ਟੁੱਟ ਗਿਆ ਦਾ ਆ, ਤੇ ਦਰਿਆ ਦਾ ਬੰਨ੍ਹ ਟੁੱਟੇ ਦਾ, ਉਹ ਤੇ ਪਿੰਡਾਂ ਨੂੰ High alert ਕੀਤੇ ਦਾ ਜੀ, ਜਿਹੜੇ ਉੱਧਰ ਦੇ ਲਗਭਗ ਕੋਈ 10-12 ਪਿੰਡ, 15 ਪਿੰਡ ਜਿਹੜੇ ਹੋਣਗੇ।
ਪਾਣੀ ਤੇ ਕਾਫੀ ਸਪੀਡ ਨਾਲ ਕ੍ਰਾਸ ਕਰਦਾ ਪਿਆ ਸੜਕ ਨੂੰ। ਇਹ ਜ਼ਿਆਦਾ ਟੁੱਟਾ ਇੱਥੇ। ਆਹ ਹੁਣ ਜਿਹੜਾ ਮੈਂ ਕ੍ਰਾਸ ਕੀਤਾ, ਹੁਣ ਜਿਉਂ ਦਾ ਮੈਂ ਨਿਕਲਿਆ, ਹੁਣ ਤੱਕ ਦਾ ਸਭ ਤੋਂ ਜ਼ਿਆਦਾ ਪਾਣੀ ਹੈ। ਜਿਹੜੇ ਮੇਰੇ ਗੱਡੀ ਦੇ ਟਾਇਰ ਸੀ, ਟਾਇਰ ਸਾਰੇ ਡੁੱਬ ਗਏ ਸੀ ਇਹਦੇ ਵਿੱਚ, ਜਿਹੜਾ ਹੁਣ ਮੈਂ ਪਾਣੀ ਕ੍ਰਾਸ ਕੀਤਾ। ਇਹ ਆ ਗਏ ਜੀ ਅਸੀਂ ਮੇਨ ਰੋਡ ਤੇ। ਇਹ ਰੋਡ ਆ ਗੁਰਦਾਸਪੁਰ ਤੋਂ ਗਾਲੜੀ ਰੋਡ। ਸਿੱਧਾ ਰੋਡ ਚਲ ਜਾਂਦਾ ਗੁਰਦਾਸਪੁਰ ਨੂੰ। ਗੁਰਦਾਸਪੁਰ ਹੋਣਾ ਇੱਥੋਂ 8 ਕਿਲੋਮੀਟਰ। ਤੇ ਇਹ ਜਿਹੜਾ ਮੈਂ ਰਾਈਟ ਟਰਨ ਕਰਦਾ ਪਿਆ, ਇਹ ਆ ਜਾਂਦਾ ਜੀ ਦੁਰਾਂਗਲਾ ਰੋਡ। ਦੁਰਾਂਗਲਾ ਇੱਥੋਂ ਹੋਏਗਾ ਕੋਈ 4-5 ਕਿਲੋਮੀਟਰ। ਇਹ ਜਿਹੜੇ ਇਲਾਕੇ ਆ, ਦੁਰਾਂਗਲਾ ਸਾਈਡ ਹੋ ਗਏ, ਗਾਲੜੀ ਸਾਈਡ ਹੋ ਗਏ, ਇੱਥੇ ਜ਼ਿਆਦਾ ਖਤਰਾ ਹੁੰਦਾ ਪਾਣੀ ਆਉਣ ਦਾ, ਕਿਉਂਕਿ ਪਿੰਡਾਂ ਦੇ ਨਾਲ ਨਾਲ ਹੀ ਹੈ ਨਾ ਜਿਹੜਾ ਬੰਨ੍ਹ, ਜਿਹੜਾ ਰਾਵੀ ਦਰਿਆ ਦਾ ਬੰਨ੍ਹ ਹੈ, ਪਿੰਡਾਂ ਦੇ ਨਾਲ ਹੀ ਹੈ ਜਿਹੜਾ। ਤੇ ਬਾਅਦ ਜਦੋਂ ਜਿਹੜਾ ਬੰਨ੍ਹ ਹੈ ਜਿਹੜਾ, ਜਦੋਂ ਉਹ ਟੁੱਟਦਾ ਜਾਂ ਟੁੱਟਦਾ ਤੇ ਉਦੋਂ ਆ ਪਿੰਡਾਂ 'ਚ ਪਾਣੀ ਆਉਣ ਦੇ ਚਾਂਸ ਹੋ ਜਾਂਦੇ ਜ਼ਿਆਦਾ।
ਬਾਰਿਸ਼ ਰਾਤ ਦੀ ਲਗਾਤਾਰ ਤੋਂ ਹੋ ਰਹੀ ਹੈ, ਰਾਤ ਤੋਂ ਕੀ, ਕੱਲ੍ਹ ਰਾਤ ਤੋਂ ਹੀ ਲਗਾਤਾਰ ਹੋ ਰਹੀ ਹੈ। ਬਾਰਿਸ਼ ਪੈਂਦੇ 48 ਘੰਟੇ ਹੋ ਚੁੱਕੇ ਆ। ਹਜੇ ਤੱਕ ਤੇ ਰੋਡ ਤੇ ਠੀਕ ਹੀ ਆ, ਕਿਤੋਂ ਕ੍ਰਾਸ ਨਹੀਂ ਪਾਣੀ ਕਰਦਾ ਪਿਆ, ਜਿੰਨਾ ਕੁ ਵੀ ਆਏ ਆ ਅਸੀਂ। ਕਿਉਂਕਿ ਇੱਧਰੋਂ ਸਾਈਡਾਂ ਤੋਂ ਪੈਲੀਆਂ, ਇੱਧਰੋਂ ਵੀ ਨੀਵੀਆਂ, ਇੱਧਰੋਂ ਵੀ ਨੀਵੀਆਂ, ਪਰ ਪਾਣੀ ਇੱਧਰ ਨਾਲ ਬਿਲਕੁਲ ਆਣ ਕੇ ਲੱਗੇ ਦਾ ਨਾਲ, ਤਾਂ ਤੁਹਾਨੂੰ ਦਿਖਦਾ ਪਿਆ ਹੋਣਾ। ਸਾਡੇ ਇੱਧਰ ਗੁਰਦਾਸਪੁਰ ਵਿੱਚ ਤੇ ਬੱਚਿਆਂ ਨੂੰ ਛੁੱਟੀਆਂ, ਸਕੂਲਾਂ ਵਿੱਚ ਤੇ ਛੁੱਟੀਆਂ ਪਾ ਦਿੱਤੀਆਂ ਗਈਆਂ। 2-3 ਦਿਨ ਲਈ ਸਕੂਲ ਬੰਦ ਹੈ ਜੀ। ਇਹ ਪਿੰਡ 'ਚ ਪਾਣੀ ਆ ਗਿਆ ਦਾ, ਯਾਨੀ ਕਿ ਆਹ ਜਿਹੜਾ ਪਿੰਡ ਆ, ਇਹ ਫੁੱਲ ਹੋਏ ਦਾ ਪਿੰਡ। ਮੈਂ ਦੱਸਦਾ, ਦੇਖੋ, ਇਹ ਪੂਰਾ ਭਰਿਆ ਹੋਇਆ ਪਿੰਡ ਸਾਰਾ ਜੀ।
ਬਸ ਸੜਕ ਕ੍ਰਾਸ ਨਹੀਂ ਕੀਤੀ ਪਾਣੀ ਨੇ। ਇਹ ਅਸੀਂ ਹੋ ਗਏ ਆਂ ਜੀ ਦੁਰਾਂਗਲੇ ਵਿੱਚ ਐਂਟਰ, ਦੁਰਾਂਗਲਾ ਅੱਡਾ ਜਿਹੜਾ। ਤੇ ਜਦੋਂ ਮੈਂ ਘਰੋਂ ਚੱਲਿਆ ਸੀ ਉਦੋਂ ਮੀਂਹ ਨਹੀਂ ਇੰਨਾ ਤੇਜ਼, ਹੁਣ ਇੱਧਰ ਆਣ ਕੇ ਜ਼ਿਆਦਾ ਤੇਜ਼ ਹੋ ਗਿਆ। ਇਹ ਸਕੂਲ ਦੀਆਂ ਬੱਸਾਂ ਜਾਂਦੀਆਂ ਪਈਆਂ, ਨਹੀਂ ਪਰ ਖਾਲੀ ਹੈ। ਦੁਕਾਨਾਂ, ਮਾਰਕੀਟ ਸਾਰੀ ਬੰਦ ਹੈ। ਹਾਂ, ਤੇ ਇਹੋ ਜਿਹੀ ਬਾਰਿਸ਼ 'ਚ ਆਣਾ ਵੀ ਕੀ ਕਰਨਾ। ਮੇਰੀ ਆ ਗਈ ਹੈ ਜੀ ਦੁਕਾਨ। ਰੋਡ ਉੱਚਾ ਆ ਤੇ ਦੁਕਾਨ ਨੀਵੀਂ ਆ, ਪਰ ਬਚਾਅ ਹੀ ਹੈ ਜੀ।